ਲਓ ਜੀ, ਅੱਜ ਤੁਹਾਡੇ ਵਾਸਤੇ ਫਿਰ ਇੱਕ ਹੋਰ ਕੋਹੇਨੂਰ ਦਾ ਹੀਰਾ ਲੱਭ ਕੇ ਲੈ ਕੇ ਆਏ ਆ। ਐਨਕ ਲਗਾ ਕੇ ਨਜ਼ਰ ਵਾਲੀ ਲੱਭਣਾ ਤੁਹਾਡੇ ਵਾਸਤੇ ਲੱਭ ਲੱਭ ਕੇ ਲਿਆਂਦੇ ਆ ਕੋਹੇਨੂਰ ਦੇ ਹੀਰੇ। ਉਹਦੇ ਵਿੱਚੋਂ ਇੱਕ ਬਹੁਤ ਹੀ ਜ਼ਬਰਦਸਤ ਵੈਰਾਈਟੀ ਲੈ ਕੇ ਆਏ ਆ ਜੀ ਅੱਜ। ਆਹ ਦੇਖੋ, ਰਿਬਨ ਕੱਟਤਾ, ਕੋਹੇਨੂਰ ਦਾ ਹੀਰਾ ਨਿਕਲਣ ਲੱਗਾ। ਲਾਜਵਾਬ ਵੈਰਾਈਟੀ ਬ੍ਰਾਂਡ ਦੀ। ਓਏ ਹੋਏ ਹੋਏ, ਕਿਆ ਨਜ਼ਾਰੇਦਾਰ ਚੀਜ਼ ਜਿਹਨੂੰ ਕਹਿੰਦੇ ਆਪਾਂ ਰੋਮਪਰ। ਔਰ ਕੁਆਲਿਟੀ ਤੁਸੀਂ ਦੇਖ ਰਹੇ ਹੋ ਹੈਵੀ ਵਿੱਚ, ਨਾਲ ਛੋਟਾ ਜਿਹਾ ਟੈਡੀ ਬੀਅਰ ਦਿੱਤਾ ਗਿਆ ਵਾ ਪੂਰੀ ਹੈਵੀ ਕੁਆਲਿਟੀ ਵਿੱਚ ਸ਼ੇਰਪਾ ਨਾਲ। ਔਰ ਅੰਦਰੋਂ ਵੀ ਤੁਸੀਂ ਦੇਖ ਸਕਦੇ ਹੋ ਵਧੀਆ ਕੁਆਲਿਟੀ ਵਿੱਚ ਹੈ, ਬ੍ਰਾਂਡ ਦਾ ਪੀਸ ਹੈ ਜੀ। ਤੁਸੀਂ ਦੇਖ ਸਕਦੇ ਹੋ ਬੂਟ ਵੀ ਕਿੰਨੇ ਹੈਵੀ। ਔਰ ਬ੍ਰਾਂਡ ਦੀ ਗੱਲ ਕਰੀਏ, ਆਹ ਦੇਖੋ ਜੀ, ਪੈਰਟ ਕਿੰਗ। ਔਰ ਰੇਟ ਦੀ ਗੱਲ ਕਰੀਏ 995 ਰੁਪਏ, ਠੀਕ ਹੈ ਜੀ। ਕਲਰ ਇਹਦੇ ਬੜੇ ਬੜੇ ਪਿਆਰੇ ਨੇ। ਆਹ ਲਓ ਜੀ, ਇੱਕ ਆਏਗਾ ਜੀ ਓਨੀਅਨ ਕਲਰ, ਇੱਕ ਆਏਗਾ ਜੀ ਪੀਚ ਕਲਰ। ਬੜੇ ਬੜੇ ਪਿਆਰੇ ਕਲਰ ਨੇ। ਜਿਹੜਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਆਏਗਾ, ਉਹਦੇ ਵਾਸਤੇ 10% ਲੈਸ ਕਰਕੇ ਮਿਲੇਗਾ ਜੀ ਸਿਰਫ ਤੇ ਸਿਰਫ 900 ਰੁਪਿਆ। ਬਾਜ਼ਾਰੋਂ ਮਿਲੇਗਾ ਤੁਹਾਨੂੰ 1500-1500 ਰੁਪਏ ਦਾ, ਪਰ ਸਾਡੇ ਕੋਲੋਂ ਮਿਲੇਗਾ ਜੀ 900 ਰੁਪਏ ਦਾ। ਮਿਲਣਾ ਤੁਹਾਨੂੰ ਪਤਾ ਹੀ ਹੈ ਜੀ, Meeri peeri garment, CMC ਚੌਂਕ, ਗੁਰਦੁਆਰਾ ਛੇਵੇਂ ਪਾਤਸ਼ਾਹ, ਲੁਧਿਆਣਾ। ਸਤਿ ਸ੍ਰੀ ਅਕਾਲ ਜੀ।